ਹੋ ਤੇਰੇ ਚੰਮਦੇ ਸੁਣਿਆ ਮੈਂ ਗਾਹਕ ਬੜੇ ਨੇ, ਹੋ ਸਾਡੇ ਸੱਚੇ ਰੱਬ ਨਾਲ ਰਿਸ਼ਤੇ ਪਾਕ ਬੜੇ ਨੇ। ਹੋ ਜਦੋਂ ਰੂਪ ਤੇਰੇ ਦਾ ਆ ਸੂਰਜ ਡੁੱਬਿਆ, ਹੋ ਮੈਨੂੰ ਦੱਸ ਦੇ ਕਿੱਥੇ ਜਾਵੇਂਗੀ ਨੀ, ਜੋ ਫਕਰਾਂ ਨਾਲ ਤੂੰ ਹਾਂ ਕਰੀਆਂ ਵਧੀਆਂ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏਂਗੀ ਨੀ। ਇਹ ਬਣ ਜੀ ਅਨੋਖੇ ਨੇ। ਸੁਣਾ ਦੇਵਾਂ ਪੂਰਾ? ਹਾਂ, ਸੁਣਾ ਦੇ, ਸੁਣਾ ਦੇ। ਹੋ ਸੱਜਣਾ ਜਿੰਨੇ ਵੱਧ ਸੋਹਣੇ ਓਏ ਉਹਨੇ ਵੱਡੇ ਦਿੰਦੇ ਧੋਖੇ ਨੇ। ਹੋ ਜਦੋਂ ਵਾਰੀ ਖਾਵੇ ਆ ਰਾਖੀ ਕਾਦੀ, ਹੋ ਜਿਹੜੀ ਚੱਲ ਜੇ ਸਿੱਧੇ ਤੇ ਚਲਾਕੀ ਕਾਦੀ। ਹੋ ਜਦੋਂ ਕੀਤੀਆਂ ਵਾਰਾਂ ਹਿੱਸਾ ਵੀ ਉਹ ਮੰਗੂ, ਹੋ ਮੈਨੂੰ ਦੱਸ ਕੀ ਚਲਾਕੀ ਲਾਵੇਗੀ ਨੀ, ਜੋ ਫਕਰਾਂ ਨਾਲ ਤੂੰ ਹਾਂ ਕਰੀਆਂ ਵਧੀਆ, ਮੈਂ ਤਾਂ ਲਿਖ ਕੇ ਲੈ ਲੈ ਪਛਤਾਏਂਗੀ।
ਇਹ ਉਹ ਵੀਰਾ ਆ ਜਦੋਂ ਇੱਥੇ ਬਾਈ ਇਲੈਕਸ਼ਨ ਦੇ ਵਿੱਚ ਖੜਾ ਸੀ ਸਿੱਧੂ ਮੂਸੇਵਾਲਾ, ਜਦੋਂ ਇਲੈਕਸ਼ਨ।
ਇੱਥੇ ਹੀ ਆ ਬਾਈ। ਬਾਈ ਸਬਰ ਅੱਜ ਤੱਕ ਅੱਜ ਗਾਇਆ, ਕਦੇ ਨਹੀਂ ਮੈਂ ਇੱਥੇ ਮਾਈਕ ਦੇ ਮੂਹਰੇ ਹੋਇਆ।
ਜੀ, ਇੱਧਰ ਆਓ। ਮੈਂ ਕਹਿੰਦਾ
ਮੈਂ ਅੱਜ ਸ- ਬ- ਖੁਸ਼ੀ ਆ, ਸਾਡਾ ਭਰਾ ਛੋਟਾ ਆ ਗਿਆ ਸਿੱਧੂ, ਇਸ ਕਰਕੇ ਖੁਸ਼ੀ ਆ। ਬਾਈ ਚੱਲ ਗਿਆ, ਉਹਦਾ ਦਰਦ ਆ, ਮੇਰੀ ਮਾਤਾ ਚੱਲ ਗਈ। ਮੈਂ ਇੱਕ ਗਾਣਾ ਆਪਣੀ ਮਾਤਾ ਲਈ ਸੁਣਾਉਣਾ, ਦੋ ਲਾਈਨਾਂ।
ਜੀ ਜੀ
ਮੈਂ ਤੁਹਾਨੂੰ ਦੱਸਿਆ ਮੇਰਾ ਨਾਮ ਮੁੰਡਾ ਸੁਰਿੰਦਰ ਕੌਰ ਦਾ, ਠੀਕ ਆ ਬਾਈ। ਮੈਨੂੰ ਉਹਦਾ ਟੋਨੀ ਆਰ ਕੇ ਜੀ ਆ ਮੇਰਾ ਨਾਮ।
ਮੈਂ ਚਾਹੁੰਦਾ ਵੀ ਪਹਿਲਾਂ ਥੋੜਾ ਦਰਸ਼ਕਾਂ ਨੂੰ ਦੱਸ ਦਵਾਂ ਵੀ ਤੁਸੀਂ ਹੈ ਕੌਣ। ਇਹ ਬਾਈ ਉਹ ਨੇ ਕਿ ਅ, ਜਦੋਂ ਸਿੱਧੂ ਮੂਸੇਵਾਲਾ ਬਾਈ ਇਲੈਕਸ਼ਨ ਦੇ ਵਿੱਚ ਖੜੇ ਸੀ ਤਾਂ ਕਹਿੰਦੇ ਪੰਜ ਸੌ ਬੰਦਾ ਇੱਥੇ ਫੋਟੋ ਖਿਚਾ ਕੇ ਗਿਆ ਸੀ ਤੇ ਪੰਜ ਮੁੰਡੇ ਰੁਕੇ ਸੀਗੇ, ਤੇ ਇਹ ਪੰਜਾਂ ਵਿੱਚੋਂ ਇੱਕ ਬਾਈ ਆ ਜਿਨ੍ਹਾਂ ਨੇ ਅ, ਅ, ਜਦੋਂ ਵੀ ਕੰਪੇਨਿੰਗ ਕੀਤੀ ਸੀ ਜਾਂ ਸਿੱਧੂ ਬਾਈ ਦੇ ਪੋਸਟਰ ਲਾਏ ਸੀਗੇ ਜਾਂ ਜਿੰਨੇ ਵੀ ਇਸ਼ਤਿਹਾਰ ਲਾਏ ਸੀਗੇ ਵੋਟਾਂ ਦੇ, ਉਹ ਸਾਰੇ ਜ਼ਿੰਮੇਵਾਰੀ ਇਹਨਾਂ ਨੇ ਨਿਭਾਈ ਸੀਗੀ।
ਜ਼ਿੰਮੇਵਾਰੀ ਨਿਭਾਈ
ਤਾਂ ਬਾਈ ਜੀ ਹੁਣ ਗੱਲ ਕਰੋ ਜੀ।
ਬਾਈ, ਜ਼ਿੰਮੇਵਾਰੀ ਤੋਂ ਨਿਭਾਈ ਹੈ। ਤੇ ਬਾਈ ਆਪਾਂ ਨੇ ਬਾਈ ਨਾਲ ਆਪਣਾ ਪਿਆਰ ਕੀ ਸੀ ਬਾਈ ਦੀ। ਆਪਾਂ ਬਾਈ ਕਹਿੰਦਾ ਸੀ ਕਿਸੇ ਦੀ ਚਾਪਲੂਸੀ ਨਹੀਂ ਕਰਨੀ, ਆਪਾਂ ਬਾਈ ਦੀ ਵੀ ਨਹੀਂ ਕੀਤੀ।
ਅੱਛਾ।
ਠੀਕ ਆ, ਬਾਈ ਦੇ ਆਪਾਂ ਜਦੋਂ ਲੋੜ ਪਈ ਆ ਬਾਈ ਆਪ ਬੁ- ਬੁਲਾਉਂਦਾ ਸੀ। ਪੰਦਰਾਂ ਦਿਨਾਂ ਬਾਅਦ ਇੱਥੇ ਰਿਹਾ, ਪੰਦਰਾਂ ਦਿਨਾਂ ਬਾ- ਮੇਰੇ ਨਾਲ ਦੇ ਪਿੰਡ ਚੱਲ ਜਾਂਦੇ ਸੀ ਉਹਨੂੰ ਮੈਂ ਸਵੇਰੇ ਉੱਠ ਕੇ। ਮੈਂ ਪੰਦਰਾਂ ਦਿਨ ਨਹੀਂ ਗਿਆ, ਪੰਦਰਾਂ ਦਿਨ ਇੱਥੇ ਰਿਹਾ, ਆਪਣੀ ਜ਼ਿੰਮੇਵਾਰੀ ਨਿਭਾਈ। ਮੇਰਾ ਚਾਚਾ ਮੁੱਕ ਗਿਆ, ਫੇਰ ਮੈਨੂੰ ਇੱਥੇ ਮਿਲਾਇਆ ਵੀ ਬਾਈ ਨੂੰ ਮਿਲ ਕੇ ਜਾ। ਮੈਂ ਇੱਥੋਂ ਹੀ ਚੱਲਿਆ, ਮੈਂ ਕਿਹਾ ਮੇਰਾ ਚਾਚਾ ਮੁੱਕ ਗਿਆ। ਕਹਿੰਦੇ ਨਹੀਂ, ਮਾਤਾ ਤੇ ਬਾਈ ਨੂੰ ਮਿਲ ਕੇ ਜਾ। ਫੇਰ ਮੈਂ ਮਿਲਿਆ ਸੀ।
ਤੇ ਜਦੋਂ ਜਦੋਂ ਤੁਸੀਂ
ਤੇ ਬਾਈ ਆਪਾਂ ਨੂੰ ਆਪ ਬੁਲਾਉਂਦੇ ਸੀ। ਤੇ ਬਾਈ ਜਿੱਦਣ ਇਲੈਕਸ਼ਨ 'ਚ ਹਾਰੇ ਨਾ ਬਾਈ, ਉੱਧਰ ਮੈਂ ਪਹੁੰਚਿਆ ਜਦੋਂ ਬਾਈ ਨੂੰ ਸਾਰੇ ਗੱਗੂ ਕਹਿੰਦੇ ਵੀ ਗੱਗੂ ਹਾਂ ਜਿੱਤ ਹਾਰ ਬਣੀ ਆ ਹਨਾ। ਬਾਈ ਨੇ ਉਸ ਟਾਈਮ ਮੈਨੂੰ ਬੈਠੇ ਨੂੰ ਅੰਦਰ ਲੋਬੀ 'ਚ ਪਰਨਾ ਬੰਨ੍ਹਦੇ ਨੇ, ਆਪਣਾ ਪਰਨਾ ਇੱਦਾਂ ਫੜ ਲਿਆ। ਜਦੋਂ ਮੈਨੂੰ ਦੇਖਿਆ ਤਾਂ ਮੈਨੂੰ ਕਿਹਾ, ਕਿੱਦਾਂ ਹਾਲ ਤੇਰਾ ਨੂਰ ਮਹਿਲੀਆ, ਠੀਕ ਆ ਸਿਹਤਾਂ? ਮੈਂ ਉਦੋਂ ਇਹ ਸੋਚਦਾ ਸੀ ਬਾਈ ਅੱਜ ਹਾਰਿਆ ਸੀ, ਢੋਲ ਵਜਾਉਣਾ ਸੀ ਯਾਰ, ਬਾਈ ਹਾਰਿਆ, ਦਿਲ 'ਚ ਦਰਦ ਸੀ। ਮਾਤਾ ਮੇਰੇ ਨਾਲ ਬਜ਼ੁਰਗ ਬੈਠੇ ਸੀ, ਬਾਈ ਨੇ ਇੱਦਾਂ ਖੁਸ਼ ਕੀਤਾ। ਫੇਰ ਦੁਬਾਰਾ ਗਿਆ ਬਾਹਰ, ਪਰਨਾ ਬਾਈ ਛੱਡ ਗਿਆ ਬੁਲਾਉਣ ਦੀ ਖਾਤਰ, ਪਰਨਾ ਇੱਥੇ ਫੜ ਕੇ ਬੁਲਾਇਆ, ਬਾਅਦ ਚੋਂ ਬੰਨਿਆ ਪਰਨਾ। ਫੇਰ ਬਾਹਰ ਦੁਬਾਰਾ ਬਾਹਰ ਗਏ, ਪੰਜਾਂ ਮਿੰਟਾਂ ਬਾਅਦ ਆਏ, ਮੈਨੂੰ ਕਹਿੰਦਾ ਹੋਰ ਸੁਣਾ, ਓਕੇ ਯਾਰ ਵੋਟਾਂ। ਮੈਂ ਸੋਚਿਆ ਮੈਂ ਅੱਜ ਬਾਈ ਹਾਰ ਗਿਆ ਯਾਰ, ਕਿਆ ਆਪਣਾ ਬੰਦਾ ਕੈਸਾ ਐਸੀ ਇਲਾਹੀ ਬੰਦਾ ਯਾਰ, ਕਿਆ ਬਾਤ ਆ, ਸਾਨੂੰ ਵੀ ਖੜੇ ਕਰਤਾ। ਫਿਰ ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਬਾਈ ਨੂੰ ਫਰਕ ਨਹੀਂ, ਆਪਾਂ ਵੀ ਕਾਹਨੂੰ ਕਰਦੇ ਹਾਂ, ਬਾਈ ਆਪਣਾ ਹੌਸਲੇ 'ਚ ਆਪਾਂ ਵੀ ਹੌਸਲਾ ਦਈਏ।
ਕਿ ਉਹ ਟੱਲ ਬਾਈ ਨਾ ਕਦੇ ਇੱਕ ਬਾਈ ਦੇ ਬਾਈ ਦਿਨ ਰਿਹਾ ਬਾਈ ਕੋ ਜੀਂਦੇ ਜੀਂਦੇ ਫੋਟੋ ਨਹੀਂ ਖਿਚਾਈ ਕਦੇ ਬਾਈ ਨਾਲ। ਕਿਹਾ ਨਹੀਂ ਬਾਈ ਨੂੰ ਬਾਈ ਫੋਟੋ ਖਿਚਾਉਣੀ, ਬਾਈ ਆਪ ਆ ਕੇ ਬੁਲਾਉਂਦਾ ਸੀ, ਬਾਈ ਜਿੱਥੇ ਖੜਦਾ ਸੀ।
ਪਰ ਕਿਉਂ ਫੋਟੋ ਕਿਉਂ ਨਹੀਂ ਖਿਚਾਈ?
ਫੋਟੋ ਬਾਈ ਤਾਂ ਨਹੀਂ ਖਿਚਾਈ ਕਿਉਂਕਿ ਮੈਂ ਬਾਈ ਯਾਰ ਕਦੇ ਉਹਦਾ ਕਿਸੇ ਨਾਲ ਖਿਚਾਈ, ਬਾਈ ਨਾਲ ਪਿਆਰ ਹੀ ਇਦਾਂ ਸੀ। ਮੈਂ ਕਿਹਾ ਮੈਨੂੰ ਇਹ ਸੀ ਵੀ ਬਾਈ ਨੂੰ ਲੱਗੇ ਨਾ ਕਿ ਇਹ ਹਾਂ, ਦਿਖਾਵੇ ਵਾਲੀ ਵੀ ਫੋਟੋ ਖਾਤਰ ਨਹੀਂ, ਫੋਟੋ ਤਾਂ ਦਿਲ 'ਚ ਹੀ ਛਪੀ ਆ ਉਹਦੀ ਯਾਰ, ਜਿੰਨੀਆਂ ਮਰਜ਼ੀ ਫੋਟੋਆਂ ਐਡਿਟ ਕਰ ਲਾ ਹੁਣ ਤੂੰ।
ਦਿਖਾਵੇ ਵਾਲੀ ਚੀਜ਼ ਨਹੀਂ ਸੀ ਕੋਈ।
ਪਰ ਬਾਈ ਨਾ ਉਸ ਟਾਈਮ ਯਾਰ ਤਾਂ ਨਹੀਂ ਖਿਚਾਈ ਕਿਉਂਕਿ ਬਾਈ ਨੂੰ ਸਾਰੇ ਫੋਟੋ ਲਈ ਤਾਂ ਤੰਗ ਕਰਦੇ ਸੀ। ਬਾਈ ਨੂੰ ਐ ਇੱਕ ਖਿਚਾ ਕੇ ਦੂਜੀ ਬਾਈ ਇਦਾਂ ਖੜ ਜਾ, ਬਾਈ ਇਦਾਂ ਖੜ ਜਾ ਨਾ ਯਾਰ, ਉਹਨੂੰ ਤੰਗ ਕਰ ਦਿੰਦੇ। ਆਪਾਂ ਉਹ ਚੀਜ਼ ਨਹੀਂ ਐਕਸੈਪਟ ਕੀਤੀ, ਆਪਾਂ ਨਹੀਂ ਖਿਚਾਇਆ, ਆਪਣਾ ਮਨ ਆ ਉਹ, ਠੀਕ ਆ। ਪਿਆਰ ਬਹੁਤ ਸੀ, ਜਤਾਇਆ ਨਹੀਂ ਕਦੇ ਬਾਈ। ਅੱਜ ਅੱਜ ਆਏ ਆ ਜਨਮ ਦਿਨ ਤੇ, ਕਦੇ ਆ ਕੇ ਪਹਿਲਾਂ ਵੀ ਗਾਈ ਸਕਦੇ ਆ। ਦਰਦ ਸੀ ਇਹ ਸਿੱਧੂ ਗਏ ਦਾ ਤੇ ਮਾਤਾ ਗਏ ਦਾ ਮੇਰੀ ਦਾ। ਮਾਤਾ ਦਾ ਇੱਕ ਗੀਤ ਸੁਣਾ ਦੇਣਾ ਬਾਈ ਤੁਹਾਨੂੰ ਕਿ ਮੈਂ ਕਹਿਣਾ ਦਾ ਮੁੰਡਾ ਨਾ ਉਹਨਾਂ ਦਾ ਰੁਤਬਾ ਕਿ ਮੁੰਡਾ ਮੈਂ ਸੁਰਿੰਦਰ ਕੌਰ ਦਾ, ਗੱਲ ਬੇਬੇ ਦੀ ਕਹੀ ਨਾ ਕਦੇ ਮੋੜਦਾ, ਮੇਰਾ ਕਿਸੇ ਨਾਲ ਕੋਈ ਵੈਰ ਨਹੀਂ, ਮਾੜੀ ਮੋਟੀ ਨਾ ਕਦੇ ਮੈਂ ਗੱਲ ਗੋਲਦਾ। ਮੁੰਡਾ ਮੈਂ ਸੁਰਿੰਦਰ ਕੌਰ ਦਾ ਨੀ, ਮੁੰਡਾ ਮੈਂ ਸੁਰਿੰਦਰ ਕੌਰ ਦਾ। ਕਿ ਦੇਖੇ ਬੜੇ ਦੇਖੇ ਆਪਾਂ ਦੁੱਖ ਦੇਖੇ ਨੇ, ਮਾੜਿਆਂ ਦਿਨਾਂ ਦੇ ਪਿੱਛੋਂ ਸੁੱਖ ਦੇਖੇ ਨੇ। ਦੇਖਿਆ ਬਥੇਰੇ ਮਾੜੇ ਲੋਕ ਬੱਲੀਏ, ਬੇਬੇ ਰੋਂਦੇ ਹੋਏ ਬੱਚਿਆਂ ਦੇ ਮੁੱਖ ਵੇਖੇ ਨੇ। ਮੂੰਹ ਦੀ ਕੌੜੀ ਦਿਲ ਦੀ ਚੋਰੀ ਨਾ, ਮੁੰਡਾ ਮੈਂ ਸੁਰਿੰਦਰ ਕੌਰ ਦਾ ਨੀ, ਮੁੰਡਾ ਮੈਂ ਸੁਰਿੰਦਰ ਕੌਰ ਦਾ। ਠੀਕ ਹੈ ਜੀ।
ਕਿਆ ਬਾਤ। ਅੱਛਾ ਬਾਈ, ਪਹਿਲਾਂ ਵੀ ਗਾਉਂਦੇ ਸੀ ਜਾਂ ਹੁਣ ਗਾਉਣਾ?
ਬਾਈ ਮੈਂ ਇਹ ਕਹਿੰਦਾ ਵੀ ਤੁਸੀਂ ਅੱਜ ਸਾਰੇ ਜਾਣੇ ਮੇਰੇ ਨਾਲ ਖੜੋ, ਮੇਰੀ ਸਪੋਰਟ ਕਰੋ, ਠੀਕ ਆ ਕਿ ਨਹੀਂ? ਮੈਂ ਇੱਥੇ ਨਾ ਬਾਈ ਆਇਆ, ਮੈਂ ਦਿਹਾੜੀਦਾਰ ਬੰਦਾ, ਮੈਂ ਮਿਸਤਰੀ ਦਾ ਕੰਮ ਕਰਦਾ। ਮੈਂ ਤੁਹਾਨੂੰ
ਪੁੱਛਿਆ ਵੀ ਪਹਿਲਾਂ ਵੀ ਗਾਉਂਦੇ ਸੀ ਜਾਂ ਹੁਣ ਗਾਉਣਾ ਸ਼ੁਰੂ ਕੀਤਾ?
ਨਹੀਂ, ਪਹਿਲਾਂ ਬਾਈ ਮੈਂ ਗਾਉਂਦਾ ਸੀ, ਬਾਈ ਕੋਲ ਆ ਕੇ ਕਦੇ ਬਾਈ ਨੂੰ ਦੱਸਿਆ ਨਹੀਂ।
ਪਰ ਕਦੀ ਦੱਸਿਆ ਨਹੀਂ ਵੀ ਮੈਂ ਗਾਉਣਾ ਆ?
ਮੈਂ ਬਾਈ ਨੂੰ ਇੰਨਾ ਪਤਾ ਸੀ ਮੈਂ ਲਿਖਦਾ, ਬਾਈ ਨੂੰ ਇੰਨਾ ਕਿਹਾ ਸੀ ਬਾਈ ਮੈਂ ਨਹੀਂ ਲਿਖਦਾ। ਮੈਂ ਬਾਈ ਨੂੰ ਕੁਛ ਗਿਫਟ ਕੀਤਾ ਸੀ, ਕਲਮ ਦਿੱਤੀ ਸੀ। ਇਹ ਬਾਈ ਦੀ ਕਲਮ ਹੀ ਮੈਨੂੰ ਮਿਲੀ ਆ ਜੋ ਮੈਂ ਲਿਖ ਰਿਹਾ। ਮੈਂ ਬਾਈ ਨੂੰ ਗਿਫਟ ਕਲਮ ਦਿੱਤੀ ਸੀ, ਮੈਂ ਪਹਿਲਾਂ ਹੀ ਲਿਖਦਾ ਸੀ, ਪਰ ਕੋਈ ਰਾਈਟਰ ਕਦੇ ਕਿਸੇ ਨੂੰ ਕਲਮ ਨਹੀਂ ਗਿਫਟ ਕਰਦਾ। ਬਾਈ ਇੰਨਾ ਪਿਆਰਾ ਸੀ, ਆਪਾਂ ਨੂੰ ਕਲਮ ਗਿਫਟ ਕੀਤੀ ਹੈ ਤੇ ਬਾਈ ਨੇ ਵੀ ਆਪਾਂ ਨੂੰ ਦਿਲੋਂ ਇੰਨਾ ਪਿਆਰ ਕੀਤਾ, ਉਹ ਅੱਜ ਉਹਦੀ ਕਲਮ ਦੇ ਵਿੱਚੋਂ ਸਾਨੂੰ ਇੰਸਪਾਇਰ ਮਿਲਦੀ ਤੇ ਉਹਦੀ ਕਲਮ ਸਾਨੂੰ ਕੁਝ ਹੋਰ ਵੱਖਰਾ ਲਿਖਾ ਰਹੀ ਹੈ।
ਨਹੀਂ, ਪਰ ਇੱਥੇ ਇੰਨੇ ਲੋਕ ਨੇ, ਜਾਂ ਆਪਾਂ ਗੱਲ ਕਰੀਏ ਵੀ ਜਸਵਿੰਦਰ ਬਰਾੜ ਦਾ ਨਾਮ ਲਿਆ ਉਹ ਵੀ ਦੁਬਾਰਾ ਉੱਠ ਗਏ, ਬਲਕਾਰ ਅਣਖੀਲੇ ਦਾ ਲਿਆ ਉਹ ਵੀ ਉੱਠ ਗਏ, ਫਿਰ ਤੁਸੀਂ ਕਿਉਂ ਨਹੀਂ ਕਿਹਾ ਵੀ ਮੈਂ ਵੀ ਗਾਉਣਾ ਆ, ਮੇਰੀ ਵੀ ਸਪੋਰਟ ਕਰੋ?
ਬਾਈ ਉਸ ਟਾਈਮ ਤੇ ਇਲੈਕਸ਼ਨ ਦਾ ਟਾਈਮ ਸੀ, ਬਾਈ ਹਾਰਿਆ। ਮੈਂ ਬਾਈ ਦੀ ਹਾਰ ਤੇ ਕਦੇ ਇਹ ਨਹੀਂ ਸੋਚਿਆ ਕਿ ਮੌਕੇ ਹਾਰ ਤੋਂ ਬਾਅਦ ਤਿੰਨ ਮਹੀਨੇ ਬਾਈ ਮੇਰੇ ਕੋਲ ਫੋਨ ਵੀ ਰਿਹਾ।
ਹਾਰ ਤੋਂ ਬਾਅਦ ਗੱਲ ਕਰ ਸਕਦੇ ਸੀ ਨਾ।
ਉਸ ਤੋਂ ਬਾਅਦ ਬਾਈ ਆਪ ਵੀ ਬਹੁਤ ਡਿਸਟਰਬ ਸੀ। ਬਾਈ ਦੇ ਐਂਡਲੇ ਗਾਣੇ ਤੁਸੀਂ ਸੁਣੇ ਨਹੀਂ, ਉਹ ਗਾਣਾ ਤੁਹਾਨੂੰ ਸੁਣਾ ਦੇਣਾ। ਆਸੇ ਪਾਸੇ ਮੇਲੇ ਨੇ ਪਰ ਫੀਲ ਅਲੋਨ ਕਰਾਂ, ਕੋਲ ਫੋਨ ਤਾਂ ਦੋ ਦੋ ਨੇ ਪਰ ਕਿਹਨੂੰ ਫੋਨ ਕਰਾਂ। ਸਭ ਕੁਝ ਤਾਂ ਹੋ ਗਿਆ ਤੈਨੂੰ ਕੀ ਨਹੀਂ ਉਹ ਲੱਗਦਾ, ਬਾਕੀ ਤਾਂ ਖੈਰ ਕੁੜੇ ਨੀ ਮੇਰਾ ਜੀ ਨਹੀਂ ਉਹ ਲੱਗਦਾ। ਬਾਕੀ ਤਾਂ ਖੈਰ ਕੁੜੇ ਮੇਰਾ ਜੀ ਨਹੀਂ ਉਹ ਲੱਗਦਾ, ਬਾਕੀ ਤਾਂ ਖੈਰ ਕੁੜੇ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ।
ਬਾਈ ਸਾਰੇ ਜਣੇ ਖੜੇ ਆ ਇੱਥੇ।
ਤਾਂ ਕਈ ਵਾਰੀ ਤਾਂ ਅ, ਜਿਹੜੇ ਅਲਫਾਜ਼ ਖਤਮ ਹੋ ਜਾਂਦੇ ਵੀ ਤੁਸੀਂ ਕੀ ਬੋਲੋ, ਪਰ ਫਿਲਹਾਲ ਬਾਈ ਦਾ ਤੁਸੀਂ ਦੇਖਿਆ ਕਿ ਨਾਲ ਕਿੰਨਾ ਸਮਾਂ ਰਿਹਾ, ਪਰ ਇੱਕ ਵਾਰ ਨਹੀਂ ਕਿਹਾ ਵੀ ਮੈਂ ਗਾ ਲੈਂਦਾ ਜਾਂ ਮੈਂ ਗਾਉਣਾ ਚਾਹੁੰਦਾ ਹਾਂ, ਮੈਨੂੰ ਸਪੋਰਟ ਕਰੋ। ਸੋ ਇਹੋ ਜਿਹੇ ਵੀ ਫੈਨ ਹੈਗੇ ਨੇ ਸਿੱਧੂ ਮੂਸੇਵਾਲੇ ਦੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।